ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪਰਮਾਤਮਾ ਅੱਗੇ ਇਹੀ ਅਰਦਾਸ ਕਰਾਂਗੀ ਕਿ ਸਾਰਿਆਂ ਦੇ ਪਰਿਵਾਰ ਹੱਸਦੇ ਖੇਡਦੇ ਤੇ ਤੰਦਰੁਸਤ ਰਹਿਣ। ਅੱਜ ਦੀ ਵੀਡੀਓ ਆਪਣੀ ਬਹੁਤ ਹੀ ਖਾਸ ਹੈਗੀ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਆਪਣੇ ਚੈਨਲ ਦਾ ਨਾਮ Maa ka pyar or vlogs ਹੈ। ਤੁਸੀਂ ਹਨਾ ਦਿਨ ਦਿਹਾੜੇ ਹਰ ਰੋਜ਼ ਸੁਣਦੇ ਆ ਰਹੇ ਹੋਗੇ ਕਿ ਚੋਰੀਆਂ ਹਨਾ ਬਹੁਤ ਜ਼ਿਆਦਾ ਵੱਧ ਗਈਆਂ ਨੇਗੀਆਂ। ਦਿਨੋਂ ਦਿਨ ਹਨਾ ਚੋਰੀਆਂ ਦਾ ਕੋਈ ਨਾ ਕੋਈ ਨਵਾਂ ਚੋਰ ਹਨਾ ਏਜੰਡਾ ਕੱਢਦੇ ਰਹਿੰਦੇ ਨੇ ਵੀ ਇਸ ਤਰੀਕੇ ਨਾਲ ਚੋਰੀ ਕਰਨੀ ਹੈ, ਇਸ ਤਰੀਕੇ ਨਾਲ ਚੋਰੀ ਕਰਨੀ ਹੈ। ਜਿੱਦਾਂ ਕਿ ਆਪਾਂ ਹਨਾ ਬਾਹਰ ਜਾਂਦੇ ਹਾਂ ਹੁਣ, ਤੇ ਬਾਹਰ ਜਾਂਦੇ ਜਾਂਦੇ ਆਪਾਂ ਮੋਬਾਈਲ ਹੱਥ ਦੇ ਵਿੱਚ ਲਈ ਜਾਂਦੇ ਹਾਂ, ਮੋਬਾਈਲ ਖੋਹ ਕੇ ਭੱਜ ਜਾਂਦੇ ਹੈਗੇ। ਤੇ ਦੂਸਰਾ ਹਨਾ ਜਿੱਦਾਂ ਕਿ ਹੁਣ ਆਪਾਂ ਤੁਸੀਂ ਦੇਖਿਆ ਬਾਈਕ ਵਗੈਰਾ ਤੇ ਆਪਾਂ ਜਾਂਦੇ ਹਾਂ ਨਾ, ਆਪਾਂ ਨੂੰ ਲੇਡੀਜ਼ ਨੂੰ ਸ਼ੌਂਕ ਹੁੰਦਾ ਚੈਨ ਵਗੈਰਾ ਪਾਉਣ ਦੀ ਹਨਾ, ਤੇ ਉਹ ਤਾਂ ਵੀ ਹਨਾ ਬੈ- ਬੈਠਣ ਲੱਗਿਆਂ ਤੋਂ ਵੀ ਕਾਫੀ ਜ਼ਿਆਦਾ ਹਨਾ ਚੋਰੀਆਂ ਹੋ ਰਹੀਆਂ ਨੇ। ਆ ਹੁਣ ਕਈ ਦਿਨਾਂ ਤੋਂ ਤਾਂ ਦੇਖੋ ਦਿਨ ਦਿਹਾੜੇ ਮੱਝਾਂ ਖੁੱਲ ਰਹੀਆਂ ਨੇ ਹਨਾ। ਸਾਡੇ ਵੀ ਇੱਥੇ ਇੱਕ ਵਾਰੀ ਹੋਇਆ ਕਿ ਬਾਰਾਂ ਵਜੇ ਦੁਪਹਿਰ ਦੇ ਹਨਾ ਮੱਝਾਂ ਖੁੱਲੀਆਂ, ਕਿਉਂਕਿ ਆਪਾਂ ਅੰਦਰ ਸੌਂ ਜਾਂਦੇ ਹਾਂ ਏਸੀ ਵਗੈਰਾ ਲਗਾ ਕੇ। ਤੇ ਸਭ ਤੋਂ ਪਹਿਲਾਂ ਤਾਂ ਮੇਰੀ ਹਨਾ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਹ ਹੁਣ ਪਰਸੋਂ ਚੌਥੇ ਤੁਸੀਂ ਖਬਰ ਸੁਣੀ ਹੋਣੀ ਆ ਸਾਰਿਆਂ ਨੇ ਕਿ ਹਨਾ ਜਿਹੜੀ ਆਪਣੀ ਵਿੰਡੋ ਹੁੰਦੀ ਹੈ ਉਹਨੂੰ ਤੋੜ ਕੇ ਚੋਰਾਂ ਨੇ ਬਹੁਤ ਹਨਾ ਸਮਾਨ ਲੁੱਟ ਲਿਆ ਗਾ, ਕਿਉਂਕਿ ਨਸ਼ੇ ਵਾਲੇ ਹਨਾ ਹੋ ਰਹੇ ਨੇਗੇ, ਨਸ਼ਿਆਂ ਦੇ ਅਧੀਨ ਹੋ ਕੇ ਸਾਰੇ ਨਾ ਇਹ ਕੰਮ ਹੋ ਰਹੇ ਨੇਗੇ। ਤੇ ਬਾਹਰ ਜਾਂਦੇ ਹਾਂ ਕਿਸੇ ਨੂੰ ਬੋਲਣ ਦਾ ਵੀ ਹਨਾ ਕੋਈ ਫਾਇਦਾ ਨਹੀਂ ਹੈਗਾ, ਲੜਾਈਆਂ ਝਗੜੇ ਹੁੰਦੇ ਨੇ। ਸਾਡੇ ਵੀ ਪਿੰਡ ਦੇ ਵਿਚਾਲੋਂ ਬਿਲਕੁਲ ਮੱਝਾਂ ਚੋਰੀ ਹੋਈਆਂ ਸੀਗੀਆਂ ਤੇ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਆਈਆਂ ਸੀਗੀਆਂ, ਪਰ ਦੇਖੋ ਪ੍ਰਸ਼ਾਸਨ ਲਾ ਲਓ ਜਾਂ ਪੁਲਿਸ ਲਾ ਲਓ, ਕੁਛ ਵੀ ਲਾ ਲਓ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿ ਸਕਦੇ ਹਨਾ, ਕਿਉਂਕਿ ਸਾਰਿਆਂ ਦੀ ਮਿਲੀ ਭੁਗਤ ਹੁੰਦੀ ਹੈਗੀ। ਸੀਸੀਟੀਵੀ ਕੈਮਰੇ ਦੇ ਵਿੱਚ ਸਾਰਾ ਕੁਝ ਆ ਗਿਆ ਸੀ। ਪਿੰਡ ਦੇ ਵਿਚਾਲੋਂ ਮੱਝਾਂ ਲਿਜਾ ਕੇ ਹਨਾ ਬਾਹਰ ਜਾ ਕੇ ਚੜਾਈਆਂ ਨੇ ਉਹਨਾਂ ਨੇ, ਪਰ ਹਜੇ ਤੱਕ ਉਹਨਾਂ ਦੀ ਕੋਈ ਸੁਵਿਧਾ ਹੈ ਨਾ ਮਤਲਬ ਕਿ ਸੂਹ ਨਹੀਂ ਮਿਲੀ ਹੈਗੀ। ਤਾਂ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰੂੰਗੀ, ਕਿਉਂਕਿ ਜਿਹੜੀਆਂ ਆਪਣੀਆਂ ਪੁਰਾਣੀਆਂ ਬੁੜੀਆਂ ਨੇ ਵਿਚਾਰੀਆਂ ਹਨਾ, ਲੇਡੀਜ਼ ਨੇਗੀਆਂ, ਉਹ ਕੋਈ ਫੇਰੀ ਵਾਲਾ ਆ ਜਾਂਦਾ ਜਾਂ ਕੋਈ ਹਨਾ ਜਿੱਦਾਂ ਕਿ ਹੁਣ ਸਾਉਣ ਹੈਗਾ ਹਨਾ, ਹਰੇਕ ਨੂੰ ਆਉਂਦਾ ਵੀ ਚੂੜੀਆਂ ਵੇਚਣ ਆ ਗਈਆਂ ਜਾਂ ਮਹਿੰਦੀ ਲਾਉਣਾ, ਕੁਝ ਵੀ ਇਦਾਂ ਦੀਆਂ ਨਾ, ਤੇ ਉੱਥੇ ਜਾ ਕੇ ਨਾ ਆਪਦੇ ਘਰ ਦੀਆਂ ਸਾਰੀਆਂ ਗੱਲਾਂ ਦੱਸੀ ਜਾਣਗੀਆਂ, ਅੱਜ ਘਰੇ ਹੈ ਨਹੀਂਗਾ ਕੋਈ, ਅੱਜ ਫਲਾਣਾ ਹੈ, ਅੱਜ ਢਿਮਕਾਣਾ ਹੈ ਹਨਾ, ਇਦਾਂ ਦੀਆਂ ਗੱਲਾਂ। ਜਦੋਂ ਕਿ ਜਿਹੜੇ ਆ ਮੰਗਤੇ ਆਉਂਦੇ ਹੈਗੇ, ਇਹਨਾਂ ਤੋਂ ਵੀ ਸਾਵਧਾਨ ਰਹੋ, ਕਿਉਂਕਿ ਆ ਪਿੱਛੇ ਜੇ ਤੁਸੀਂ ਖਬਰ ਸੁਣੀ ਹੋਣੀ ਹੈਗੀ ਕਿ ਚਾਰ ਪੰਜ ਦਿਨਾਂ ਤੋਂ ਹਨਾ ਇੱਕ ਲੇਡੀਜ਼ ਦਾ ਪਤਾ ਹੀ ਨਹੀਂ ਲੱਗ ਰਿਹਾ, ਦਿਨੇ ਸੁੱਤੀ ਪਈ ਸੀਗੀ। ਦੇਖੋ ਆਪਾਂ ਨਹੀਂ ਕਹਿੰਦੇ ਹਨਾ ਉਹਨਾਂ ਦੇ ਘਰ ਦਾ ਕੀ ਮਸਲਾ ਹੈਗਾ, ਪਰ ਕੋਈ ਏਦਾਂ ਵੀ ਨਿਆਣਾ ਨਹੀਂ ਹੁੰਦਾ ਵੀ ਉਹਨੂੰ ਕੋਈ ਏਦਾਂ ਚੱਕ ਕੇ ਲੈ ਜੇ। ਪਰ ਅੱਜ ਕੱਲ੍ਹ ਹਨਾ ਜੇ ਕੋਈ ਕਹਿੰਦਾ ਵੀ ਆਹ ਚੀਜ਼ ਹੈਗੀ ਹੈ ਤਾਂ ਸਮਝ ਲਓ ਵੀ ਹਾਂ ਮੁਮਕਿਨ ਹੈਗਾ, ਕਿਸੇ ਨਾਲ ਬਹਿਸ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਬਾਹਰ ਜਾ ਕੇ ਵੀ ਹਨਾ ਕਿਸੇ ਨਾਲ ਕੋਈ ਏਦਾਂ ਦੀ ਗੱਲਬਾਤ, ਲੜਾਈ ਝਗੜਾ ਨਾ ਕਰੋ, ਕਿਉਂਕਿ ਅੱਜ ਕੱਲ੍ਹ ਮਿੰਟ ਲਾਉਂਦੇ ਆ ਵੱਢਣ ਨੂੰ ਹਨਾ। ਕੱਲ੍ਹ ਹੀ ਤੁਸੀਂ ਖਬਰ ਸੁਣ ਰਹੇ ਹੋਵੋਗੇ ਤੇ ਉਹ ਮਾਂ ਪੁੱਤ, ਸੌਰੀ ਪਿਓ ਪੁੱਤ ਹਨਾ ਵੱਢਤੇ ਆ। ਤੇ ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗੀ ਕਿ ਹਨਾ ਆਪਦੇ ਜਦੋਂ ਵੀ ਦਿਨੇ ਵੀ ਤੁਸੀਂ ਪੈਣਾ ਜਾਂ ਕਿਤੇ ਜਾਣਾ ਆਉਣਾ ਤਾਂ ਥੋੜ੍ਹੀ ਕੇਅਰ ਰੱਖਣੀ ਹੈ ਤੇ ਆਪਦੇ ਗੇਟ, ਮੋਰੀਆਂ, ਵਿੰਡੋਆਂ ਸਾਰਾ ਕੁਛ ਹਨਾ ਬੰਦ ਕਰਕੇ ਤੇ ਆਪਦੇ ਘਰ ਦਾ ਭੇਤ ਕਿਸੇ ਨੂੰ ਵੀ ਨਾ ਦੇ, ਕਿਉਂਕਿ ਦੇਖੋ ਹਨਾ ਕਿਸੇ ਨੇ ਕੁਛ ਨਹੀਂ ਦੇਣਾ। ਆਪਦੇ ਘਰ ਦੀਆਂ ਸਾਰੀਆਂ ਗੱਲਾਂ ਹਨਾ ਕਦੇ ਵੀ, ਤੇ ਮੈਂ ਹਮੇਸ਼ਾ ਕਹਿੰਦੀ ਹਾਂ ਵੀ ਸਾਰੀਆਂ ਗੱਲਾਂ ਕਦੇ ਵੀ ਕਿਸੇ ਨੂੰ ਦੱਸਣੀਆਂ ਨਹੀਂ ਚਾਹੀਦੀਆਂ।
ਕਿਉਂਕਿ ਆਪਾਂ ਜਦੋਂ ਹਨਾ ਘਰ ਦਾ ਭੇਤ ਦਿੰਨੇ ਆ, ਉਦੋਂ ਹੀ ਕੋਈ ਨਾ ਕੋਈ ਹਨਾ ਇਦਾਂ ਦੀ ਵਾਰਦਾਤ ਹੁੰਦੀ ਹੈਗੀ। ਜਦੋਂ ਵੀ ਘਰ ਤੋਂ ਜਾਂਦੇ ਹੋ, ਕਿਸੇ ਨੇ ਤੁਹਾਨੂੰ ਕੁਝ ਨਹੀਂ ਦੇਣਾ ਹੈਗਾ। ਸਿਰਫ ਆਪਦੇ ਪਰਿਵਾਰ ਦੀ, ਆਪਣੇ ਬੱਚਿਆਂ ਦੀ ਕੇਅਰ ਰੱਖੋ। ਆਪਣੇ ਬੱਚਿਆਂ ਨੂੰ ਹਨਾ ਤੁਸੀਂ ਬਾਹਰ ਭੇਜਦੇ ਹੋ, ਉਦੋਂ ਵੀ ਥੋੜਾ ਚੁਕੰਨੇ ਰਹੋ। ਇਦਾਂ ਨਾ ਰਹੋ ਵੀ ਹਾਂ ਚਲੇ ਗਏ, ਆ ਜਾਣਗੇ। ਕਿਉਂਕਿ ਚਾਰ ਪੰਜ ਦਿਨਾਂ ਤੋਂ ਇੱਕ ਪਟਿਆਲੇ ਤੋਂ ਹਨਾ ਗਿਆਰਾਂ ਬਾਰਾਂ ਸਾਲ ਦਾ ਮੁੰਡਾ ਹੈਗਾ, ਉਹਦਾ ਹਜੇ ਤੱਕ ਕੁਝ ਨਹੀਂ ਪਤਾ ਲੱਗਿਆ ਹਨਾ ਵੀ ਕਿੱਧਰ ਗਿਆ ਉਹ। ਕਿਉਂਕਿ ਛੋਟਾ ਬੱਚਾ, ਚਲੋ ਵੱਡਿਆਂ ਨੂੰ ਤਾਂ ਆਪਾਂ ਕਹਿ ਦਿੰਦੇ ਹਾਂ ਵੀ ਕਿਸੇ ਪਾਸੇ ਚਲੇ ਗਏ ਹੋਣਗੇ, ਪਰ ਛੋਟੇ ਬੱਚੇ ਹਨਾ ਕਿਸੇ ਪਾਸੇ ਨਹੀਂ ਜਾਂਦੇ। ਅੱਜ ਕੱਲ ਹਨਾ ਕਿਸੇ ਤੇ ਵੀ ਕੋਈ ਵੀ ਇਤਬਾਰ ਨਾ ਕਰੋ, ਚਾਹੇ ਤੁਹਾਡਾ ਹਨਾ ਜਾਣ ਪਛਾਣ ਦਾ ਵੀ ਹੈ, ਫਿਰ ਵੀ ਤੁਸੀਂ ਹਨਾ ਇੰਨਾ ਉਹਦੇ ਤੇ ਵਿਸ਼ਵਾਸ ਨਾ ਕਰੋ, ਨਹੀਂ ਤਾਂ ਫਿਰ ਤੁਹਾਨੂੰ ਹਨਾ ਐਂਡ ਦੇ ਵਿੱਚ ਪਛਤਾਉਣਾ ਹੀ ਪਵੇਗਾ। ਹੁਣ ਪਿੱਛੇ ਜਿਹੜੀ ਚੋਰੀ ਹੋਈ ਹੈਗੀ, ਦੇਖੋ ਕਿਦਾਂ ਵਿੰਡੋ ਦੀ ਹਨਾ ਕੱਟ ਕੱਟ ਕੇ ਉਹਨਾਂ ਨੇ ਜਾਲੀ। ਦੇਖੋ, ਆਪਾਂ ਨੂੰ ਹਨਾ ਘਰ ਦੇ ਵਿੱਚ ਨਹੀਂ ਪਤਾ ਹੁੰਦਾ ਕਿਹੜੀ ਚੀਜ਼ ਕਿੱਥੇ ਪਈ ਹੈ, ਪਰ ਭੇਤ ਬਿਨਾਂ ਨਾ ਕੁਝ ਨਹੀਂ ਹੁੰਦਾ। ਜਦੋਂ ਵੀ ਕਿਸੇ ਦੇ ਘਰੇ ਇਦਾਂ ਦੀ ਕੋਈ ਚੋਰੀ ਹੁੰਦੀ ਹੈ ਤਾਂ ਕੋਈ ਨਾ ਕੋਈ ਭੇਤੀ ਉਹਦੇ ਵਿੱਚ ਹੁੰਦਾ ਹੀ ਹੁੰਦਾ। ਤਾਂ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਦੇ ਘਰ ਦਾ ਭੇਤ ਹਨਾ ਕਿਸੇ ਨੂੰ ਨਾ ਦੇਵੋ, ਕਿਉਂਕਿ ਕਿਸੇ ਨੇ ਤੁਹਾਨੂੰ ਸਾਵਾਸੇ ਨਹੀਂ ਦੇਣੀ, ਤੁਹਾਨੂੰ ਇਹਦੇ ਵਾਸਤੇ ਖਤਰਾ ਹੀ ਹੋਊਗਾ। ਤੇ ਚੌਕੰਨੇ ਰਹੋ, ਆਪਦਾ ਥੋੜਾ ਬਹੁਤ ਹਨਾ ਗੌਰ ਰੱਖੋ। ਤਾਂ ਪਲੀਜ਼ ਮੈਂ ਆਪਣੇ ਸਾਰੇ ਫਰੈਂਡ ਨੂੰ ਇਹ ਕਹੂੰਗੀ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨੀ, ਕਿਉਂਕਿ ਦੇਖੋ ਆਪਾਂ ਕੁਝ ਕਰ ਤਾਂ ਕੁਝ ਵੀ ਨਹੀਂ ਸਕਦੇ ਹੈਗੇ ਹਨਾ, ਪਰ ਥੋੜਾ ਜਿਹਾ ਅਗਰ ਕਿਸੇ ਨੂੰ ਆਪਾਂ ਹਨਾ ਚੁਕੰਨਾ ਕਰਾਂਗੇ ਤਾਂ ਉਹਦੇ ਨਾਲ ਆਪਣਾ ਹੋ ਗਿਆ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਸਤਿ ਸ਼੍ਰੀ ਅਕਾਲ।